ਸ਼ੋ ਨੰਬਰ 49 में 7।
ਸੋ ਇਸ ਘੋੜੇ ਦੇ ਓਨਰ ਨੇ ਜੀ ਬਾਬਾ ਮਹਿੰਦਰ ਦਾਸ ਜੀ ਕੁੱਪ ਕਲਾਂ। ਡਾਇਮੰਡ ਘੋੜੇ ਦਾ ਬੱਚਾ ਜੀ, ਇਹ ਸੱਤਵਾਂ ਸਥਾਨ ਹਾਸਲ ਕੀਤਾ ਜੀ ਇਸ ਘੋੜੇ ਨੇ। ਬਹੁਤ ਬਹੁਤ ਵਧਾਈਆਂ ਜੀ ਮਾਲਕ ਨੂੰ। ਇਹਨਾਂ ਦੇ ਘੋੜੇ ਨੇ ਸੱਤਵਾਂ ਸਥਾਨ ਹਾਸਲ ਕੀਤਾ ਜੀ, ਡਾਇਮੰਡ ਘੋੜੇ ਦਾ ਬੱਚਾ ਜੀ।
ਲਓ ਜੀ, ਸੱਤਵੀਂ ਪੋਜੀਸ਼ਨ ਹਾਸਲ ਕੀਤੀ ਆ। ਘੋੜੇ ਦਾ ਨਾਂ ਸ਼ਿਵਾ। ਅਜੇ ਉਮਰ 3.5 ਸਾਲ ਹੀ ਇਸ ਦੀ, ਵਛੇਰਿਆਂ ਦੇ ਵਿੱਚ ਹੀ ਆ। ਸੋ ਚੌਥਾ ਦੰਦ ਹੁਣ ਤੋੜਿਆ ਇਸ ਨੇ। ਡਾਇਮੰਡ ਘੋੜੇ ਦਾ ਬੱਚਾ ਜੀ, ਜੋ ਜੀਤਾ ਸਟੱਡ ਫਾਰਮ ਤੇ ਸਟੇਬਲ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ।
ਘੋੜੇ ਦਾ ਨਾਮ ਹੈ ਜੀ ਸ਼ਿਵਾ।
7th position ਕੀਤੀ ਇਹਨੇ।
hello. ਵੀਰੇ, ਬਾਅਦ ਚ ਕਰਾਂਗੇ। ਡਿਮਾਂਡ ਹੈ ਵੀ 700 ਤੋਂ ਵੱਧ ਬੇਬੀ ਟਿਊਬ ਸੈਂਟਰ ਨੇ, ਜਿਹਦੇ ਵਿੱਚ ਯੂਪੀ ਤੇ ਬਿਹਾਰ ਤੋਂ ਵੀਰਜ ਲਿਆ ਕੇ ਪੰਜਾਬਣਾਂ ਦੀ ਕੁੱਖਾਂ ਦੇ ਵਿੱਚ ਰੱਖਿਆ ਜਾਂਦਾ ਹੈ। ਖਸਖਸ ਦੀ ਖੇਤੀ, ਅਫੀਮ ਭੁੱਕੀ ਦੇ ਠੇਕੇ ਜਿਹੜੇ ਚਾਹੁੰਦੇ ਨੇ ਵੀ ਖੁੱਲ੍ਹਣ, ਤਾੜੀ ਮਾਰੋ ਜ਼ੋਰਦਾਰ। ਆ ਦੇਖੋ ਪਠਾਨ ਮਾਜਰਾ ਸਾਹਿਬ, ਸਾਰੇ ਚਾਹੁੰਦੇ।
ਛੇਵਾਂ ਸਥਾਨ ਪ੍ਰਾਪਤ ਕੀਤਾ ਜੀ, ਨੰਬਰ 68।
ਸਾਹਮਣੇ ਦੇਖਿਓ ਜੀ। ਬਹੁਤ ਬਹੁਤ ਧੰਨਵਾਦ। ਅਗਲੇ ਘੋੜਾ ਲੈ ਆਇਓ ਜੀ।
ਹਾਂਜੀ, ਛੇਵੇਂ ਨੰਬਰ ਤੇ ਆਇਆ ਆਹ ਘੋੜਾ ਤੇ
ਛੇਵਾਂ ਸਥਾਨ। ਮੌੜ ਸਾਹਿਬ ਆ ਜਾਓ ਤੁਸੀਂ ਵੀ ਸਨਮਾਨ ਕਰਨਾ।
ਆ ਛੇਵੇਂ ਨੰਬਰ ਤੇ ਆਇਆ ਵੀ ਘੋੜਾ ਮਿੱਤਰੋ।
ਸੋ ਘੋੜੇ ਦਾ ਨਾਮ ਹੈ ਜੀ ਜੋਰਾ।
ਲਓ ਜੀ, 6 ਨੰਬਰ।
68।
ਬੋਲੇ।
ਸ਼ੋ ਨੰਬਰ 68, ਘੋੜੇ ਦਾ ਨਾਮ ਹੈ ਜੀ ਜੋਰਾ। ਇਸ ਦੇ ਓਨਰ ਨੇ ਪਰਮਿੰਦਰ ਸਿੰਘ ਜੀ ਤੇ ਬਾਈ ਅਰਸ਼ ਸਿੱਧੂ ਸਟੱਡ ਫਾਰਮ ਤੋਂ। ਬਹੁਤ ਬਹੁਤ ਵਧਾਈਆਂ ਵੀਰੇ ਬਾਈ ਨੂੰ। ਇਹਨਾਂ ਦੇ ਘੋੜੇ ਨੇ ਛੇਵਾਂ ਸਥਾਨ ਪ੍ਰਾਪਤ ਕੀਤਾ ਜੀ। ਘੋੜਾ ਜ਼ੋਰਾ।
ਟੌਪਸੀ ਚੀਮਾ ਜੀ, ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਆ, ਉਹਨਾਂ ਦੇ ਫਾਦਰ ਸਾਹਿਬਾਨ, ਉਹ ਵੀ ਗਰਾਊਂਡ ਚ ਆਉਣ, ਇਨਾਮਾਂ ਦੀ ਵੰਡ ਲਈ।
ਸਰਦਾਰ ਸੁਖਵਿੰਦਰ ਸਿੰਘ ਜੀ ਚੀਮਾ ਸਾਹਿਬ, ਆਈਏ ਜੀ। ਸਰਦਾਰ ਸੁਖਵਿੰਦਰ ਸਿੰਘ ਜੀ ਚੀਮਾ ਸਾਹਿਬ, ਸਾਡੇ ਪੌਪਸੀ ਚੀਮਾ USA ਦੇ ਫਾਦਰ ਸਾਹਿਬ, ਉਹ ਵੀ ਜ਼ਰੂਰ ਆ ਜਾਣਗੇ। ਚੰਨੇ ਜਲਾਲ ਹੋਣੀ।
ਜੋਰਾ।
ਗੁੜੇ ਵਾਲੇ ਬਾਜ਼ ਘੋੜੇ ਦਾ ਬੱਚਾ ਜੀ, ਛੇਵਾਂ ਸਥਾਨ ਪ੍ਰਾਪਤ ਕੀਤਾ ਜੀ ਇਸ ਘੋੜੇ ਨੇ। ਸੋ ਪੰਜਵਾਂ ਸਥਾਨ, ਬਹੁਤ ਬਹੁਤ ਵਧਾਈਆਂ ਜੀ ਬਾਈ ਨੂੰ, ਇਹਨਾਂ ਦੇ ਘੋੜੇ ਨੇ ਪੰਜਵਾਂ ਸਥਾਨ ਹਾਸਲ ਕੀਤਾ ਜੀ।
ਸਰਦਾਰ ਸੁਖਵਿੰਦਰ ਸਿੰਘ ਜੀ ਚੀਮਾ ਸਾਹਿਬ, ਪਾਲਸੀ ਚੀਮਾ USA ਦੇ ਫਾਦਰ ਸਾਹਿਬ, ਉਹ ਵੀ ਆ ਗਏ ਆ, ਬਹੁਤ ਬਹੁਤ ਧੰਨਵਾਦ ਹੈ।
ਸੋ ਘੋੜੇ ਦਾ ਨਾਮ ਬਹੁਤ ਸੋਹਣਾ ਜੀ, ਪੰਜਾਬ ਸਿਓ। ਇਸ ਘੋੜੇ ਦੇ ਓਨਰ ਨੇ ਜੀ ਬਾਈ ਕਰਨ ਸ਼ੇਰਗਿੱਲ, ਪਿੰਡ ਧਾਰੋਕੇ। ਸੋ ਇਹ ਘੋੜਾ ਬਾਈ ਇੰਦਰ ਤੁੰਗ ਕੋਲ ਚੈਂਪੀਅਨ ਘੋੜਾ ਹੁੰਦਾ ਸੀ ਪਾਰਸ, ਉਸ ਘੋੜੇ ਦਾ ਬੱਚਾ ਜੀ ਇਹ। ਘੋੜੇ ਦਾ ਨਾਮ ਹੈ ਪੰਜਾਬ ਸਿਓ ਤੇ ਇਹਦੇ ਓਨਰ ਨੇ ਬਾਈ ਕਰਨ ਸ਼ੇਰਗਿੱਲ। ਬਹੁਤ ਬਹੁਤ ਵਧਾਈਆਂ ਜੀ ਬਾਈ ਨੂੰ, ਇਹਨਾਂ ਦੇ ਘੋੜੇ ਨੇ ਪੰਜਵਾਂ ਸਥਾਨ ਹਾਸਲ ਕੀਤਾ ਜੀ।
ਦੇਖੋ ਵੀਰ ਜੀ, ਸਾਹਮਣੇ ਜੀ।
ਬੈਲਾਰੂਸ ਘੋੜੇ ਦਾ ਬੱਚਾ ਜੀ ਇਹ, ਘਨੌਰੀ ਕਲਾਂ ਪਿੰਡ ਤੋਂ। ਬਹੁਤ ਬਹੁਤ ਵਧਾਈਆਂ ਜੀ ਬਾਈ ਨੂੰ।
ਹੈਲੋ, ਕਰਮਾ ਸਰਪੰਚ ਜੀ ਲਾੜਵੰਡੀ ਵਾਲਾ, ਉਹ ਇਸ ਤੋਂ ਬਾਅਦ ਡਿਸਪਲੇ ਘੋੜਿਆਂ ਨੂੰ ਸਨਮਾਨ ਕਰਨਾ, ਉਹ ਉਦੋਂ ਬਾਈ ਕਰਮੇ ਵਾਲੀ ਟੀਮ ਤੋਂ ਜਿਹੜੇ ਇਨਾਮਾਂ ਦੀ ਵੰਡ ਕਰਵਾਈ ਜਾਵੇਗੀ। ਉਹਨਾਂ ਵੀਰਾਂ ਦਾ ਵੀ ਧੰਨਵਾਦ। ਇਸ ਤੋਂ ਬਾਅਦ ਜਿੰਨੇ ਜਾਨਵਰ ਡਿਸਪਲੇ ਆ, ਉਹ ਵੀ ਐਂਟਰੀ ਫੀਸ ਜਮ੍ਹਾਂ ਕਰਾ ਦਿਓ।
ਸਾਡੇ ਚੇਅਰਮੈਨ ਕੇਵਲ ਸਿੰਘ ਜੀ ਤੇ ਜਸਵੀਰ ਦਿਓਲ ਜੀ ਨੂੰ ਬੇਨਤੀ ਆ ਜੀ, ਉਹ ਵੀ ਰਿੰਗ ਦੇ ਅੰਦਰ ਹੋਣ।
ਸਰਦਾਰ ਕੇਵਲ ਸਿੰਘ ਜੀ ਭੋਗੀਵਾਲ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਤੇ ਨਾਲ ਜਸਵੀਰ ਸਿੰਘ ਜੀ ਦਿਓਲ ਸਾਹਿਬ, ਬਹੁਤ ਰਿਸਪੈਕਟਡ ਸ਼ਖਸੀਅਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਜਸਵੀਰ ਸਿੰਘ ਜੀ ਦਿਓਲ ਸਾਹਿਬ, ਉਹ ਵੀ ਰਿੰਗ ਦੇ ਵਿੱਚ ਆ ਜਾਣਗੇ ਇਨਾਮਾਂ ਦੀ ਵੰਡ ਦੇ ਲਈ। ਸਰਦਾਰ ਕੇਵਲ ਸਿੰਘ ਜੀ ਭੋਗੀਵਾਲ ਸਾਹਿਬ ਚੇਅਰਮੈਨ, ਸਰਦਾਰ ਜਸਵੀਰ ਸਿੰਘ ਜੀ ਦਿਓਲ ਸਾਹਿਬ।
ਹੈਲੋ, ਜਿਹੜੀਆਂ ਸਨਮਾਨਯੋਗ ਸ਼ਖਸੀਅਤਾਂ ਸਾਡੀਆਂ ਬੈਠੀਆਂ ਨੇ, ਹਜੇ ਮਾਰਵਾੜੀ ਘੋੜਿਆਂ ਦਾ ਸਨਮਾਨ ਹੋਣਾ ਹੈ, ਡਿਸਪਲੇ ਘੋੜਿਆਂ ਦਾ ਸਨਮਾਨ ਹੋਣਾ ਹੈ। ਇਸ ਤਰ੍ਹਾਂ ਵਾਰੋ ਵਾਰੀ ਸਾਰਿਆਂ ਨੂੰ ਬੁਲਾ ਕੇ ਆਪਾਂ ਸਨਮਾਨ ਕਰਦੇ ਜਾਵਾਂਗੇ। ਜਗਸੀਰ ਜੀ ਵੀ ਮੇਰਾ ਵੀਰ ਪੁੱਜਿਆ ਤੇ ਅੱਜ ਮੋਮੈਂਟ।
ਇਹ ਜੀ ਹੈਗਾ
ਸਰਦਾਰ ਕੇਵਲ ਸਿੰਘ ਜੀ ਭੋਗੀਵਾਲ ਸਾਹਿਬ, ਮਨਦੀਪ ਸਿੰਘ ਖੁਰਦ ਜੀ, ਸਰਦਾਰ ਜਸਵੀਰ ਸਿੰਘ ਜੀ ਦਿਓਲ ਸਾਹਿਬ ਤੇ ਨਾਲ ਕੁਲਵਿੰਦਰ ਸਿੰਘ ਜੀ ਸੰਘਾ ਸਾਹਿਬ ਸਾਡੇ ਦੁਆਰਾ।
126, ਤੀਜਾ ਸਥਾਨ ਹਾਸਲ ਕੀਤਾ ਜੀ ਇਸ ਘੋੜੇ ਨੇ।
ਹੈਲੋ, ਘਨੌਰੀ ਤੋਂ ਨੰਬਰਦਾਰ ਸਾਹਿਬ ਪਹੁੰਚੇ ਆ। ਅਗਲਾ ਘੋੜਾ ਲੈ ਆਓ ਵੀਰੇ।
ਲਿਆਈਏ ਜੀ ਅਗਲਾ ਘੋੜਾ। ਉਧਰ ਹੈਪੀ ਬਾਬਾ।
ਤੇ ਆਹ ਮੈਨੂੰ ਲੱਗਦਾ 126 ਨੰਬਰ, ਇਹ ਘੋੜਾ ਤੀਸਰੇ ਨੰਬਰ ਤੇ ਆਇਆ, ਪਰ ਕੋਈ
ਕਰਮਾ ਸਰਪੰਚ ਲਾਲ ਬੰਜਾਰੇ ਵਾਲਾ ਸਾਡਾ ਵੀਰ, ਉਹ ਵੀ ਯਾਰਾਂ ਦੋਸਤਾਂ ਦੇ ਨਾਲ ਆਏ ਹੋਏ ਆ। ਡਿਸਪਲੇ ਵਾਲੇ ਜਿਹੜੇ ਜੇਤੂ ਹੋਣਗੇ, ਉਹਨਾਂ ਨੂੰ ਪ੍ਰਾਈਜ਼ ਵੰਡਣਗੇ ਸਾਡੇ ਭਰਾ ਮਨਦੀਪ ਸਿੰਘ ਜੀ ਖੁਰਦ ਸਾਹਿਬ, ਬਹੁਤ ਬਹੁਤ ਧੰਨਵਾਦ। ਜਸਵੀਰ ਸਿੰਘ ਜੀ ਦਿਓਲ, ਕੁਲਵਿੰਦਰ ਸਿੰਘ ਜੀ ਸੰਘਾ ਸਾਹਿਬ, ਚੇਅਰਮੈਨ ਕੇਵਲ ਸਿੰਘ ਜੀ ਭੋਗੀਆ ਸਾਹਿਬ, ਚੰਨਾ ਜਲਾਨ ਤੇ ਬਹੁਤ ਬਹੁਤ ਧੰਨਵਾਦ ਜਲਾਨ ਵਾਲੇ ਸਾਡੇ ਵੀਰਾਂ ਦਾ। ਤੇ ਸਾਡੇ ਐਮਐਲਏ ਸਾਹਿਬ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਸਾਹਿਬ।
ਆ ਆਇਆ ਜੀ ਤੀਸਰੇ ਨੰਬਰ ਤੇ ਘੋੜਾ। ਤੀਸਰੇ ਨੰਬਰ ਤੇ ਆਇਆ ਜੀ ਇਹ ਘੋੜਾ।
ਸੋ ਤੀਜਾ ਸਥਾਨ ਹਾਸਲ ਕੀਤਾ ਜੀ ਸ਼ੋਅ ਨੰਬਰ 126, ਘੋੜੇ ਦਾ ਨਾਮ ਆ ਜੀ ਸਵਰਾਜ। ਸੈਫਦੀਪੁਰ ਪਿੰਡ ਤੋਂ ਘੋੜਾ ਪਹੁੰਚਿਆ ਜੀ ਇਹ, ਸੁਲਤਾਨ ਘੋੜੇ ਦਾ ਬੱਚਾ।
ਦਰਸ਼ਕ ਵੀਰੋ, ਇੱਕ ਤਾੜੀ ਜ਼ੋਰਦਾਰ ਮਾਰ ਦਿਆ ਕਰੀਏ ਆਪਾਂ ਇਹਨਾਂ ਘੋੜਿਆਂ ਦੇ ਲਈ, ਘੋੜਾ ਪ੍ਰੇਮੀਆਂ ਦੇ ਲਈ, ਕਿਉਂਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹਨਾਂ ਘੋੜਿਆਂ ਨੂੰ ਪਾਲਣ ਦੇ ਲਈ।
ਹੈਲੋ, ਜਿਹੜੇ ਪਹਿਲਾ ਦੂਜਾ ਨੰਬਰ ਘੋੜਿਆਂ ਨੇ ਹਾਸਲ ਕੀਤਾ ਹੈ, ਉਹ ਬਾਈ ਜੀ ਬੋਲੋ, ਹੈਪੀ ਬਾਬਾ ਜੀ ਛਪਾਰ ਵਾਲੇ, ਉਹ ਆ ਜਾਣ ਗਰਾਊਂਡ 'ਚ।
ਹੈਪੀ ਬਾਬਾ ਜੀ ਆ ਜਾਣ ਛਪਾਰ ਵਾਲੇ, ਗੁੱਗਾ ਮਾੜੀ ਛਪਾਰ ਤੋਂ ਹੈਪੀ ਬਾਬਾ ਜੀ। ਫਸਟ ਤੇ ਸੈਕੰਡ ਪ੍ਰਾਈਜ਼ ਜਿਹੜਾ ਦੇਣਗੇ, ਜਿਹੜੇ ਦੋ ਘੋੜੇ ਫਸਟ ਤੇ ਸੈਕੰਡ ਆਇਆ ਹੈ, ਹੈਪੀ ਬਾਬਾ ਜੀ ਛਪਾਰ ਵਾਲੇ, ਗੁੱਗਾ ਮਾੜੀ ਛਪਾਰ ਤੋਂ ਹੈਪੀ ਬਾਬਾ ਜੀ ਆਏ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, welcome ਜੀ ਆਇਆਂ ਆਖਦੇ ਹਾਂ। ਬਾਬਾ ਗੁਰਵਿੰਦਰ ਸਿੰਘ ਜੀ ਖੇੜੀ ਸਾਹਿਬ ਵੱਲੋਂ ਗੁਰਸ਼ਰਨ ਸਿੰਘ ਸਾਲਾ ਚੱਠਾ, ਰਿੰਨੀ ਬੈਨੀਪਾਲ ਤੇ ਬੱਬਲ ਚੱਠਾ, ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ welcome ਜੀ ਆਇਆਂ ਆਖਿਆ ਜਾ ਰਿਹਾ ਹੈ। ਸੱਤੇ ਵੀਰ ਉਹਨਾਂ ਨੂੰ ਧੰਨਵਾਦ, ਅਫਰੀਦੀ ਬੱਤੇ ਹੋਣੀ, ਹੈਰੀ ਸ਼ਰਮੇ ਹੋਣੀ, ਸਾਰੇ ਵੀਰਾਂ ਵੱਲੋਂ, ਕਿੱਤੇ ਵੀਰ ਉਹਨਾਂ ਵੱਲੋਂ।
ਇਸ ਪਿੰਡ ਉੱਪਰ ਬਾਕੀ ਰਹਿ ਜਾਂਦੇ ਆ, ਉਹਨਾਂ ਨੂੰ ਬੜੀ ਇੱਛਾ ਹੋ ਗਈ ਵੀ ਜਲਦੀ ਤੋਂ ਜਲਦੀ ਆਪਣਾ ਸ਼ੋਅ ਨੰਬਰ ਵੀ ਬੋਲਿਆ ਜਾਵੇ। ਸੋ ਦੋ ਸ਼ੋਅ ਨੰਬਰ ਪੈਂਡਿੰਗ।
ਹੈਲੋ, ਰਜਿੰਦਰ ਸਿੰਘ ਜੀ ਜੈ
ਸ਼ੋਆਂ ਦੇ ਜੇਤੂ। ਸੋ ਬਾਈ ਸੈਕੰਡ ਪੋਜੀਸ਼ਨ ਦੱਸੋ ਵਿੱਕੀ।
ਧੰਨਵਾਦ ਮੇਰੇ ਵੀਰ ਦਾ ਜੀ, ਮੈਨੂੰ ਬੋਲਣ ਦਾ ਮੌਕਾ ਦਿੱਤਾ। ਸੋ ਦੂਜਾ ਸਥਾਨ ਹਾਸਲ ਕੀਤਾ ਜੀ, ਸ਼ੋਅ ਨੰਬਰ 207, 207।
ਮਾਰ ਦਿਓ ਤਾੜੀਆਂ।
ਲਓ ਵੀ ਆ ਦੂਸਰੇ ਨੰਬਰ ਤੇ ਆਇਆ ਘੋੜਾ।
ਬਹੁਤ ਬਹੁਤ ਵਧਾਈਆਂ ਜੀ ਬਾਈ ਨੂੰ, ਇਹਨਾਂ ਦੇ ਘੋੜੇ ਨੇ ਦੂਜਾ ਸਥਾਨ ਹਾਸਲ ਕੀਤਾ ਜੀ।
ਲਾਡੀ ਸੇਖੋਂ, ਘੋੜੇ ਦਾ ਨਾਂ ਜੀ ਵਾਈਟ ਕੋਬਰਾ, ਰਾਜੂ ਡੋਰ ਦਾ ਬੱਚਾ ਜੀ, ਸੇਖੋਂ ਸਟੱਡ ਫਾਰਮ ਰਣੀਆਂ ਇਹਦੇ ਓਨਰ ਨੇ ਜੀ।
ਸੋ ਸਾਡੇ ਵੀਰ ਲਾਡੀ ਨੂੰ ਬਹੁਤ ਬਹੁਤ ਵਧਾਈਆਂ ਜੀ।
ਲਾਡੀ ਸੇਖੋਂ ਰਣੀਆਂ ਓਨਰ ਨੇ ਜੀ, ਘੋੜੇ ਦਾ ਨਾਮ ਵਾਈਟ ਕੋਬਰਾ। ਤੇ ਨਾਲ ਹੀ ਸਾਡਾ ਬਾਈ ਰਫੀਕ ਖਾਨ ਨਾਭਾ।
ਇਹਨਾਂ
ਹਲੋ
ਸੋ ਬਹੁਤ ਸੋਹਣੀ ਪ੍ਰੈਜੈਂਟੇਸ਼ਨ ਇਸ ਘੋੜੇ ਦੀ।
ਇਹ ਗਰਾਊਂਡ ਖੁੱਲਾ, ਵੀਰੇ ਸਾਰੇ ਦੀ ਫੋਟੋ ਸਰ ਨੇ ਤਾਂ ਆਉਣੀ ਨਹੀਂ।
ਭਾਈ ਕਹਿ ਰਹੇ ਆ ਕਿ ਆਪਾਂ ਸਰਕਲ ਖੋਲ ਲਈਏ।
ਸੋ ਦੌੜ ਵਾਲੇ ਰਾਜੂ ਘੋੜੇ ਦਾ ਬੱਚਾ ਜੀ, ਇਹ ਦੂਜਾ ਸਥਾਨ ਹਾਸਲ ਕੀਤਾ ਜੀ ਇਸ ਘੋੜੇ ਨੇ।
ਦਰਸ਼ਕ ਵੀਰੋ, ਤਾੜੀ ਮਾਰ ਦਿਆ ਕਰੋ ਜ਼ੋਰਦਾਰ।
ਦੌੜ ਵਾਲੇ ਰਾਜੂ ਘੋੜੇ ਦਾ ਬੱਚਾ ਜੀ।
ਅੱਜ ਦਾ ਚੈਂਪੀਅਨ ਘੋੜੇ ਦਾ ਨਾਂ ਜੀ ਰੁਸਤਮ, ਲਾ ਦਿਓ ਜੀ ਤਾੜੀਆਂ।
ਘੋੜੇ ਦਾ ਨਾਮ ਹੈ ਜੀ ਰਾਜ ਗੁਲਜ਼ਾਰ। ਰਾਜ ਗੁਲਜ਼ਾਰ ਘੋੜਾ ਜੀ ਅੱਜ ਦਾ ਚੈਂਪੀਅਨ।
ਰਾਜ
ਸੋ ਕੋਈ ਨਹੀਂ ਬੇਅਦਬੀ।
ਚੈਂਪੀਅਨ।
ਘੋੜੇ ਦਾ ਨਾਂ ਜੀ ਰਾਜ ਗੁਲਜ਼ਾਰ।
ਰਾਜ ਗੁਲਜ਼ਾਰ।
ਦੋਵੇਂ ਆਪਣੀ ਹੈ ਜੀ, ਬਿਲਕੁਲ ਇੱਕ ਦੂਜੇ ਘੋੜੇ ਦੀ ਕਾਪੀ। ਘੋੜੇ ਦਾ ਨਾਂ ਜੀ ਰਾਜ ਗੁਲਜ਼ਾਰ।
ਦਰਸ਼ਕ ਵੀਰੋ, ਤਾੜੀ ਮਾਰ ਦਿਓ ਜ਼ੋਰਦਾਰ।
ਬਹੁਤ ਬਹੁਤ ਵਧਾਈਆਂ ਵੀਰੇ।
ਲਓ ਬਈ ਆਹ ਘੋੜਾ ਚੈਂਪੀਅਨ ਆਇਆ ਹੋਇਆ ਜੀ ਅੱਜ।
ਇਸ ਦੇ ਓਨਰ ਨੇ ਜੀ ਬ੍ਰਦਰਜ਼ ਸਟੱਡ ਫਾਰਮ ਨਾਗਰਾ।
ਗੁਰਮੇਲ ਸਿੰਘ ਜੀ ਗਿੱਲ ਸਾਹਿਬ, ਕੁਲਵੰਤ ਸਿੰਘ ਨੰਬਰਦਾਰ ਸਾਹਿਬ ਤੇ ਨਿਰਭੈ ਸਿੰਘ ਜੀ ਗਿੱਲ ਸਾਹਿਬ ਬੇਰ ਕਲਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਵੀ। ਰਿੰਗ ਦੇ ਵਿੱਚ ਹੈ।
ਲਓ ਮਿੱਤਰੋ, ਆਹ ਘੋੜਾ ਚੈਂਪੀਅਨ ਆਇਆ ਨੁਕਰੇ ਵਾਲਾ।
ਹੈਪੀ ਬਾਬਾ ਜੀ ਛਪਾਰ, ਉਹਨਾਂ ਦਾ ਵੀ ਅਸੀਂ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੱਤਾ ਵੀਰ ਸਾਡਾ ਸਰਦਾਰ ਕੇਵਲ ਸਿੰਘ ਜੀ ਭੋਗੀਵਾਲ ਸਾਹਿਬ, ਬੱਬਨ ਚੱਠਾ, ਰਿੰਮੀ ਬੈਨੀਪਾਲ ਹੋਣੀ, ਸ਼ਰਨਾ ਚੱਠਾ, ਵੀਰ ਸਿੰਘ ਜੀ ਪਠਾਨ ਮਾਜਰਾ, ਮਨਦੀਪ ਖੁਰਦ ਜੀ, ਹਰਪਾਲ ਜੁਨੇਜਾ ਜੀ, ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਦਾ ਅਸੀਂ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਹਾਂ। ਜਸਵੀਰ ਸਿੰਘ ਜੀ ਦਿਓਲ ਸਾਹਿਬ, ਕੁਲਵਿੰਦਰ ਸਿੰਘ ਜੀ ਸੰਘਾ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਜੀ ਪੌਪਸੀ ਚੀਮਾ USA ਦੇ ਫਾਦਰ ਸਾਹਿਬ।
ਇਸ ਘੋੜੇ ਨਾਲ ਪਹਿਲਾਂ ਕਰਾ ਲੈਣ ਤੋਂ, ਫਿਰ ਉਸ ਤੋਂ ਬਾਅਦ।